ਆਹ ਵਹਿੜ 75,000 ਰੁਪਏ ਦੀ ਮਿਲੂਗੀ ਮਿੱਤਰੋ, ਮਾਣ ਤਾਣ ਹੀ ਆ ਬਸ। ਹੁਣ ਤੁਸੀਂ ਜਿਹੜੀ ਆਹ ਵਹਿੜ ਜਾਂਦੀ ਨਾ ਗੋਰੀ ਚਿੱਟੀ, 75,000 ਹੀ ਇਹਦਾ ਰੇਟ ਆ ਮਿੱਤਰੋ। ਲੈ ਵੀ ਇਹਦਾ ਰੇਟ 65,000 ਰੁਪਏ ਹੈਗਾ, ਸੂਈ ਸਵਾਈ ਵਹਿੜ।
ਕਿਸੇ ਨੂੰ 24-25 ਕਿਲੋ ਦੁੱਧ ਐਤਕੀ ਚਵਾ ਕੇ ਦਿੱਤਾ ਤਾਂ 90,000 ਰੁਪਏ ਦਾ ਮਾਲ ਆ ਜੀ।
ਹੁਣ ਆਪਾਂ 75 ਦੀ ਦੇਣੀ।
75,000।
ਠੀਕ ਆ।
ਚਲੋ ਬਾਹਲਾ ਤਾਂ ਫਿਰ ਆਪਾਂ ਨਹੀਂ ਆਂਦੇਗੇ ਵੀ ਕਰਮਾਂ ਵਾਲੀਆਂ ਐ ਨਹੀਂ ਵੀ ਕਿਤੇ ਆੜਤ ਤੇ ਜਾਣਾ ਪਊਗਾ ਜਾਂ ਕਿਵੇਂ, ਬਸ ਘਰੋਂ ਹੀ ਸਾਰ ਦਿੰਦੀਆਂ ਜੀ।
ਸੋ ਆਹ 1,05,000 ਰੁਪਏ ਦੀ ਵਹਿੜ ਮਿਲੂਗੀ। ਕੱਦ ਕਾਠ ਬਹੁਤ ਸੋਹਣਾ, ਲੇਵੇ ਦੀ ਕੁਆਲਿਟੀ ਜਿਹੜੀ ਹੈ, ਬੜੇ ਜਾਇਜ਼ ਰੇਟ ਦੀ ਆਪਾਂ ਗਾਂ ਦਿਖਾਉਣੀ ਆ ਤੁਹਾਨੂੰ, ਸਿਰਫ ਤੋਂ ਸਿਰਫ 75,000। ਬਾਈ ਸੁਰਿੰਦਰ, ਕੀ ਰੇਟ ਰਹੂ ਫਿਰ?
ਇਹ ਤਾਂ ਬਾਈ ਜੀ ਆਪਾਂ 1,05,000 ਰੁਪਏ ਲਵਾਂਗੇ ਜੀ ਮੁੱਲ, ਭਲਾ ਸਵਾ ਕਰਵਾ ਲੇ ਕੋਈ, ਡੂਢ ਕਰਵਾ ਲੇ।
ਅੱਛਾ, ਤੇ ਇਹ ਬਾਈ ਆਪਦੀਆਂ ਫਾਰਮ ਦੇ ਵਿੱਚ ਗਾਵਾਂ ਪਰਸਨਲ ਤੌਰ ਤੇ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀਗੇ ਬਾਈ ਸੁਰਿੰਦਰ ਕੋਲੇ, ਪਿੰਡ ਆ ਗਿਆ ਧੌਲਾ ਕਿੰਗਰਾ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਗਾਵਾਂ ਹੀ ਗਾਵਾਂ ਦਿਖਾਵਾਂਗੇ। ਗਾਵਾਂ ਦੀ ਕੁਆਲਿਟੀ ਦੀ ਜੀ ਗੱਲ ਕਰ ਲਈਏ ਨਾ, ਬਹੁਤ ਹੀ ਜ਼ਿਆਦਾ ਸੋਹਣੀਆਂ ਸੁਨੱਖੀਆਂ ਗਾਵਾਂ ਨੇ। ਕੱਲੀ ਕੱਲੀ ਗਾਂ ਦੇ ਉੱਤੇ ਇੱਕ ਵਾਰੀ ਨਿਗਾਹ ਮਾਰ ਲਓ ਮਿੱਤਰੋ। ਤੇ ਇਧਰਲੇ ਪਾਸੇ ਗਾਵਾਂ ਆ ਗਈਆਂ ਤੇ ਇੱਕ ਗਾਂ ਆਹ ਆ ਗਈ ਹਨਾ। ਇਹ ਕੱਦ ਕਾਠ ਦੀ ਜਿਹੜੀ ਹੈਗੀ ਆ ਪੂਰੀ ਚੰਗੀ ਵਹਿੜ ਹੈ। ਪਰ ਇੱਕ ਤੁਹਾਨੂੰ ਹੋਰ ਦੱਸਦਾ, ਗਾਵਾਂ 10 ਨੇ ਪਰ ਬਾਈ ਕਹਿੰਦਾ ਵੀ 9 ਦੀ ਡਿਟੇਲ ਦੇਵਾਂਗੇ। ਆਹ ਗਾਂ ਜਿਹੜੀ ਹੈਗੀ ਨਾ, ਹਜੇ ਜਦੋਂ ਬਾਈ ਕਹਿੰਦਾ ਤਿਆਰ ਹੋਊਗੀ ਆਪਾਂ ਉਦੋਂ ਦਿਖਾਵਾਂਗੇ। ਤੇ ਹੈ ਵਹਿੜ ਇਹ ਜਿਹੜੀ ਬਹੁਤ ਹੀ ਜ਼ਿਆਦਾ ਚੰਗੇ ਕੱਦ ਕਾਠ ਦੀ ਮਾਲਕਣੀ ਹੈ ਇਹ। ਤੇ ਪਰ ਦੋ ਨਗੀਨੇ ਨਾ ਆਹ ਆ ਗਏ, ਆਹ ਤਾਂ ਜਮਾ ਟੌਪ ਬਰੀਡ ਵਾਲੀਆਂ ਵਹਿੜਾਂ ਆ ਗਈਆਂ। ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ ਵੀ ਇਹ ਚੰਗੇ ਸੀਮਨਾਂ ਦੀਆਂ ਵਹਿੜਾਂ ਰਹਿਣਗੀਆਂ। ਇਹਨਾਂ ਦਾ ਜੇ ਬਾਈ ਕੋਲੇ ਰਿਕਾਰਡ ਹੋਇਆ ਨਾ, ਆਪਾਂ ਰਿਕਾਰਡ ਵੀ ਪਤਾ ਕਰਾਂਗੇ। ਬਾਕੀ ਮੈਨੂੰ ਇਹ ਲੱਗਦਾ ਵੀ ਆਹ ਵਹਿੜ ਜਿਹੜੀ ਹੋਊਗੀ ਮੂੰਹੋਂ ਦੋ ਦੰਦ ਤੇ ਜਾਂ ਖੀਰੀ ਹੋਊਗੀ। ਤੇ ਆਜੋ ਕਰਾਂਗੇ ਬਾਈ ਨਾਲ ਗੱਲਬਾਤ ਤੇ ਆਪਾਂ ਜਾਣਕਾਰੀ ਲੈ ਕੇ ਤੁਹਾਨੂੰ ਦੇਗੇ। ਕਿਵੇਂ ਲੱਗੀਆਂ ਵਹਿੜਾਂ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਜੀ ਸੁਰਿੰਦਰ ਸਿੰਘ ਹੈ ਜੀ, ਪਿੰਡ ਧੌਲਾ ਕਿੰਗਰਾ, ਤਹਿਸੀਲ ਗਿੱਦੜਬਾਹਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਆ ਬਾਈ ਜੀ।
ਹਾਂਜੀ।
ਸੁਰਿੰਦਰ ਵੀਰੇ, ਅੱਜ ਆਪਣੇ ਕੋਲ ਘੱਟੋ ਘੱਟ ਹੈਗੀਆਂ ਨੇ 9 ਗਾਵਾਂ।
ਹਾਂਜੀ।
ਹਨਾ?
ਹਾਂਜੀ।
ਪਹਿਲੀ ਗਾਂ ਤੋਂ ਆਪਾਂ ਸਟਾਰਟ ਕਰਦੇ ਹਾਂ, ਜਿਵੇਂ ਤੇਰੀ ਵਹਿੜ ਆਹ ਆ ਗਈ।
ਹਾਂਜੀ।
ਯਾਰ ਆਹ ਵਹਿੜ ਆ ਵੀਰੇ ਜਿਹੜੀ?
ਇਹ ਨਾ ਜੀ ਖੀਰੀ ਆ ਮੂੰਹੋਂ।
ਦੰਦਾਂ ਤੋਂ ਖੀਰੀ।
ਖੀਰੀ ਆ, ਹਾਂਜੀ। ਤੇ ਇਹਦੇ ਜੀ ਹਜੇ ਤਕਰੀਬਨ 15 ਦਿਨ ਬਾਕੀ ਪਏ ਆ ਜੀ।
ਠੀਕ ਹੈ।
20-21 ਤਰੀਕ ਨੂੰ ਦਿਨ ਪੂਰੇ ਦੱਸਿਆ ਮਾਲਕਾਂ ਨੇ।
ਠੀਕ ਹੈ।
ਤੇ ਇਹਦਾ ਸਾਰਾ ਦੋ ਵਹਿੜਾਂ ਦਾ ਆਪਣੇ ਕੋਲੇ ਸਾਰਾ ਬਾਇਓਡਾਟਾ ਹੈਗਾ ਜੀ, ਜਿਹੜਾ ਮਾਲਕਾਂ ਨੇ ਦੱਸਿਆ ਹੋਇਆ ਜੀ।
ਅੱਛਾ।
ਹਾਂਜੀ।
ਠੀਕ ਆ। ਆਪ ਕਿਹੜੇ ਸੀਮਨ ਦੀ ਹੈ?
ਆਪ ਇਹ ਜੀ ਸਹਿਗ ਤੇ 40 116 ਦੀ ਹੈ ਜੀ, ਤੇ ਗਾਂ ਇਹਦੇ ਨਾ ਜਰਸੀ ਦਾ ਸੈਕਸਡ ਸੀਮਨ ਲੱਗਿਆ ਹੋਇਆ ਦੱਸਿਆ ਜੀ।
ਅੱਛਾ।
ਹਾਂਜੀ।
ਜਰਸੀ ਦਾ ਸੈਕਸਡ ਸੀਮਨ ਲੱਗਿਆ ਹੋਇਆ।
ਸੈਕਸਡ ਸੀਮਨ।
ਠੀਕ ਆ। ਲੈ ਬਈ, ਇੱਕ ਵਾਰੀ ਨਾ ਆਪਾਂ ਪਹਿਲਾਂ ਨਾ ਦੰਦ ਚੈੱਕ ਕਰਵਾ ਦਈਏ।
ਜ਼ਰੂਰ
ਤੇ ਫਿਰ ਆਪਾਂ ਖੋਲ ਕੇ ਤੋਰ ਕੇ ਦਿਖਾਵਾਂਗੇ। ਇਹ ਆਪਾਂ ਨਾ ਤੁਹਾਨੂੰ ਦੰਦ ਚੈੱਕ ਕਰਵਾ ਦਈਏ। ਆਹ ਦੇਖੋ ਮਿੱਤਰੋ, ਜਮਾ ਖੀਰੀ ਵਹਿੜ ਆ ਗਈ।
ਦੁੱਧ ਵਾਲੇ ਦੰਦ ਆ ਜੀ ਹਜੇ।
ਹਾਂ, ਦੁੱਧ ਵਾਲੇ ਦੰਦ ਹੀ ਆ ਗਏ ਬਾਈ। ਖੋਲਿਓ ਬਾਈ ਫਿਰ ਆਪਾਂ। ਲਓ ਵੀ ਇਹ ਨਾ ਖੀਰੀਆਂ ਵਹਿੜਾਂ, ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਚੰਗੀ ਡਿਮਾਂਡ ਰਹਿੰਦੀ ਹੁੰਦੀ ਹੈ ਖੀਰੀਆਂ ਵਹਿੜਾਂ ਦੀ, ਕਿਉਂਕਿ ਛੋਟੀ ਉਮਰ ਹੁੰਦੀ ਹੈ ਤੇ ਬੰਦਾ ਚੰਗਾ ਦੁੱਧ ਕੱਢ ਸਕਦਾ। ਬਾਈ, ਪਹਿਲੇ ਸੂਏ ਕਿਵੇਂ ਲੱਗਦਾ, ਕਿੰਨਾ ਕੁ ਦੁੱਧ?
ਬਾਈ ਜੀ, 24-25 ਸੇਰ ਦੁੱਧ ਬੜੇ ਆਰਾਮ ਨਾਲ ਦੇ ਦੂਗੀ ਜੀ।
ਠੀਕ ਆ। ਲੋ ਵੀ ਅਡਰ ਦੀ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਿੰਦੇ, ਤੁਹਾਡੇ ਸਾਹਮਣੇ ਆ ਹਨਾ। ਚੰਗੀ ਸਮੀ ਪਲੀ ਵਹਿੜ ਆ ਗਈ ਇਹ। ਇਹ ਇੱਧਰ ਲਿਆ ਬਾਈ ਕਰਾਂ, ਇਹ ਲਿਆ ਕਰਾਂ, ਲੈ ਚੱਲੋ ਕਰਾਂ। ਲੋ ਵੀ ਆਹ ਦੇਖ ਲਓ ਵਹਿੜ ਦੀ ਕੁਆਲਿਟੀ ਕਵੂਲਟੀ ਜਿਹੜੀ ਹੈਗੀ ਨਾ, ਪੂਰੀ ਚੰਗੀ ਕੁਆਲਿਟੀ ਵਾਲੀ ਵਹਿੜ ਕਹਾਂਗੇ ਆਪਾਂ। ਤੇ ਜਿਵੇਂ ਮਾੜੀਆਂ ਮਾੜੀਆਂ ਆਹ ਛੋਟੇ ਛੋਟੇ ਥਣ ਜੇ ਨੇ, ਇਹਨਾਂ ਦਾ ਕੋਈ ਮਤਲਬ ਕੋਈ ਗੱਲਬਾਤ ਖਾਸ ਨਹੀਂ ਹੁੰਦੀ। ਬਾਈ ਸੁਰਿੰਦਰ, ਕੀ ਰੇਟ ਰਹੂ ਫਿਰ?
ਇਹ ਤਾਂ ਬਾਈ ਜੀ ਆਪਾਂ 1,05,000 ਰੁਪਈਆ ਲਵਾਂਗੇ ਜੀ ਮੁੱਲ, ਭਲਾ ਸਵਾ ਕਰਵਾ ਲੇ ਕੋਈ ਡੂਢ ਕਰਵਾ ਲੇ ਜੀ।
ਅੱਛਾ, ਲੈ ਬਾਈ, ਮੈਨੂੰ ਤਾਂ ਪਸੰਦ ਆ ਗਿਆ ਰੇਟ ਬਾਈ ਦਾ, ਤੇ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ।
ਹਾਂਜੀ
1,05,000 ਰੁਪਏ ਦੀ ਜਿਹੜੀ ਆਹ ਵਹਿੜ ਦੇਣੀ ਆ ਬਾਈ ਨੇ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਚੰਗੀ ਬਰੀਡ ਦੀ ਗਾਂ ਆ ਗਈ। ਬੰਨ੍ਹ ਦੇ ਵੀਰੇ। ਅੱਛਾ ਬਾਈ ਸੁਰਿੰਦਰ, ਜਿਹੜੀ ਤੇਰੀ ਦੂਜੇ ਨੰਬਰ ਵਾਲੀ ਵਹਿੜ ਆ ਗਈ ਯਾਰ ਆਹ, ਇਸ ਵਹਿੜ ਦਾ ਮਤਲਬ ਸੂਆ?
ਹਾਂਜੀ, ਇਹ ਵੀ ਪਹਿਲਾ ਸੂਆ ਹੈ ਜੀ।
ਠੀਕ ਹੈ,
ਹਾਂਜੀ, ਤੇ ਦੰਦ ਆਪਾਂ ਇਹਦੇ ਵੀ ਦਿਖਾ ਦਿੰਨੇ ਆ ਜੀ, ਤੇ ਇਹਦਾ ਵੀ ਪੂਰਾ ਰਿਕਾਰਡ ਹੈਗਾ ਜੀ, ਸੀਮਨ ਰਿਕਾਰਡ ਵਗੈਰਾ।
ਠੀਕ ਹੈ ਵੀਰੇ।
ਹਾਂਜੀ, ਇਹ ਆਪਾਂ ਦਿਖਾਈ ਦਿੰਨੇ ਆ ਜੀ ਤੁਹਾਨੂੰ।
ਇਹ ਕੈ ਦੰਦ ਦਾ ਮੂੰਹੋਂ? ਠੀਕ ਹੈ। ਲੋ ਵੀ ਆਪਾਂ ਚੈੱਕ ਹੀ ਕਰਵਾ ਦਿੰਦੇ ਬਾਈ, ਜਿੰਨੀ ਕੁ ਗੱਲ ਹੁੰਦੀ ਹੈ ਨਾ ਬਾਈ, ਓਨੀ ਕੁ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ। ਬਾਈ ਦੋ ਦੰਦ ਆ ਹਨਾ?
ਹਾਂਜੀ, ਦੋ ਦੇ ਦੰਦ ਚੱਕੇ ਹੋਏ ਆ ਜੀ। ਹਾਂਜੀ,
ਇੱਕ ਮਿੰਟ, ਇਹ ਇੱਕ, ਹਾਂ ਬਾਈ ਕੋਈ ਗੱਲ ਨਹੀਂ, ਬਾਕੀ ਨਾ ਇੱਥੇ ਆ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਦੋ ਦੰਦ ਵਹਿੜ ਆ, ਕੱਦ ਕਾਠੀ ਬੜਾ ਯਾਰ ਇਹਦਾ ਵਹਿੜ ਦਾ, ਜੇ ਦੋ ਦੰਦ ਆ ਤਾਂ ਬਾਈ।
ਬਾਕੀ ਕਿਸੇ ਪਾਸੋਂ ਕੋਈ ਹੱਥ ਧਰਾ ਨਹੀਂ ਜੀ, ਫੁੱਲ ਸੀਮਨ ਰਿਕਾਰਡ ਵਾਲੀ, ਫੁੱਲ ਵਜਨ ਵਜੂਦ ਵਾਲੀ, ਪੂਰੀ ਚੰਗੀ ਖੂਨ ਪਾਣੀ ਵਾਲੀ ਵੈੜ ਆ ਜੀ।
ਹੈਂ ਵਹਿੜ ਆ ਗਈ ਬਾਈ। ਪਹਿਲੇ ਸੂਏ ਤੇਰੇ ਮਤਲਬ ਆਈਡੀਆ ਮੁਤਾਬਕ?
ਬਾਈ ਜੀ 25 ਕਿਲੋ ਤੋਂ ਬਾਹਰ ਦੁੱਧ ਦੇ ਦੂਗੀ ਜੀ ਪਹਿਲਣੀ।
ਠੀਕ ਆ। ਦੇਖੋ ਆਹ ਦੇਖ ਲਓ, ਪਹਿਲਾ ਸੂਆ 25 ਕਿਲੋ ਵਾਲੀ ਵਹਿੜ ਆਪਾਂ ਤੁਹਾਨੂੰ ਦਿਖਾਉਣੇ ਆ ਮਿੱਤਰੋ। ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਹੈ ਬਾਈ ਦੀ, ਸੋਚਣੀ ਹੈ ਮਤਲਬ 25 ਕਿਲੋ ਦੁੱਧ ਖੁੱਲਾ ਪਾ ਦੂਗੀ। ਆਹ ਦੇਖ ਲਓ ਚਮਕ ਧਮਕ ਕੱਦ ਕਾਠ ਜਿਹੜਾ ਹੈਗਾ ਨਾ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਬਾਈ, ਇੱਕ ਮਿੰਟ ਖੜਾ ਲਾ ਇੱਥੇ, ਜਿਹੜੇ ਭਰਾ ਦੇਖਣ ਵਾਲੇ ਹਨਾ ਵੀਡੀਓ, ਜੱਜਮੈਂਟ ਖੁਰਲੀ ਦੀ ਨਾ ਲਾਈ ਚਲੋ, ਅਸੀਂ ਥਾਂ ਬੜੇ ਨੀਵੇਂ ਤੇ ਖੜੇ ਆ। ਵਹਿੜ ਦਾ ਕੱਦ ਕਾਠ ਤੁਹਾਨੂੰ ਫੁੱਲ ਮਿਲੂਗਾ। ਲੈ ਜਾਓ ਬਈ ਇੱਧਰਲੇ ਪਾਸੇ। ਅੱਛਾ ਬਾਈ, ਤੋਰ ਕੇ ਦਿਖਾਉਣ ਤੋਂ ਪਹਿਲਾਂ ਇੱਕ ਰੇਟ ਦੱਸ ਬਈ ਇਹਦਾ। ਹਾਂ ਨਾ।
ਇਹ ਆਪਾਂ ਇਹ ਵੀ 1,05,000 ਰੁਪਏ ਦੀ ਦੇਵਾਂਗੇ ਜੀ।
ਅੱਛਾ ਜੀ, ਲੈ ਵੀ ਭੋ ਦਾ ਭਾਈ ਆ ਮਿੱਤਰੋ, ਠੀਕ ਹੈ।
ਹਾਂਜੀ
ਰੇਟ ਮੈਨੂੰ ਆਸ ਆ ਦੋਨਾਂ ਵਹਿੜਾਂ ਦੇ ਤੁਹਾਨੂੰ ਪਸੰਦ ਆਉਣਗੇ ਆਉਣਗੇ। ਇਹ ਕਹਿਣ ਵਾਲੀ ਗੱਲ ਨਹੀਂ ਹੈਗੀ ਭਰਾਵੋ, ਅਸੀਂ ਦੇਖ ਜਿੰਨੀ ਕੁ ਗੱਲ ਹੁੰਦੀ ਆ ਹਨਾ, ਬਾਈਆਂ ਨੂੰ ਜਿਹੜੇ ਜਿੱਥੋਂ ਲੈ ਕੇ ਆਉਂਦੇ ਉਹ ਦੱਸ ਦਿੰਦੇ ਆ, ਗਾਹੀਂ ਆਪਾਂ ਵੀ ਉਵੇਂ ਕਹਿ ਦਿੰਦੇ ਆ ਜਿਵੇਂ ਬਾਈ ਕਹਿੰਦਾ ਹੁੰਦਾ। ਲੈ ਜਾਓ ਬਈ।
ਹਾਂਜੀ, ਬਾਕੀ ਤੁਸੀਂ ਖੁਰਨੀ ਦੀ ਗੱਲ ਆਂਦੇ ਸੀਗੇ ਜੀ, ਆਪਣਾ ਨਾ ਉਹ ਜਗ੍ਹਾ ਪਰਲੀ 2 ਫੁੱਟ ਉੱਚੀ ਹੈ ਜੀ, ਕਿਉਂਕਿ ਗਾਵਾਂ ਦਾ ਪਾਣੀ ਪੂਣੀ ਸਾਰਾ ਇੱਥੋਂ ਦੀ ਨਿਕਲਦਾ ਜੀ ਇਸ ਪਾਸੇ।
ਹਾਂ ਹਾਂ, ਨਹੀਂ ਬਾਈ, ਮੈਂ ਤਾਂ ਹੀ ਮੈਂ ਆਖਿਆ ਮੈਨੂੰ ਵੀ ਲੱਗਿਆ।
ਹਾਂਜੀ, ਤਾਂ ਕਰਕੇ ਇਧਰਲੇ ਪਾਸੇ ਖੁਰਨੀ ਉੱਚੀ ਹੈ ਜੀ ਆਪਣੀ।
ਠੀਕ ਹੈ ਗੱਲ।
ਹਾਂਜੀ
ਲੋ ਵੀ ਮਿੱਤਰੋ, ਆਹ 1,05,000 ਰੁਪਏ ਦੀ ਵਹਿੜ ਮਿਲੂਗੀ। ਕੱਦ ਕਾਠ ਬਹੁਤ ਸੋਹਣਾ, ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਆ ਚੰਗੀ ਚੰਗੀ ਆ। ਅੱਛਾ ਬਾਈ ਸੁਰਿੰਦਰ, ਤੀਜੇ ਨੰਬਰ ਦੇ ਉੱਤੇ ਆਪਣੀ ਆਹ ਵਹਿੜ ਹੈ ਜਿਹੜੀ, ਇਹਦਾ ਮੈਨੂੰ ਐਂ ਦੱਸੂ ਆ ਬਾਈ।
ਹਾਂਜੀ, ਇਹ ਬਾਈ ਜੀ ਪਹਿਲਾ ਸੂਆ ਹੀ ਇਹ ਹੈ ਜੀ।
ਅੱਛਾ, ਪਹਿਲਾ ਸੂਆ, ਠੀਕ ਆ।
ਹਾਂਜੀ,
ਕਿੰਨੇ ਦਿਨ ਬਾਕੀ ਇਹਦੇ?
ਇਹਦੇ 10-12 ਦਿਨ ਹੀ ਇਹਦੇ ਬਾਕੀ ਹੈ ਜੀ।
ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂਗੀ?
ਦੁੱਧ ਇਹ ਵੀ 20 ਕਿਲੋ ਤੋਂ ਬਾਹਰ ਦੁੱਧ ਦੇ ਦੂਗੀ ਜੀ, ਜਿਹੜੇ ਹਿਸਾਬ ਨਾਲ ਨਸਲ ਵਗੈਰਾ ਜੀ ਇਹਦੀ।
ਠੀਕ ਆ ਬਾਈ, ਠੀਕ ਆ।
ਹਾਂਜੀ
ਲੈ ਜਾਓ ਬਾਈ, ਕਰਾਂ ਆਪਾਂ ਤੋਰ ਕੇ ਦਿਖਾ ਦਈਏ। ਲੋ ਵੀ ਇੱਕ ਵਾਰੀ ਤੁਸੀਂ ਮੂੰਹ ਮਹਾਂਦਰੇ ਦੀ ਚੈੱਕ ਕਰ ਲਓ ਵਹਿੜ। ਇਹ ਵੀ ਜਿਹੜੀ ਹੈਗੀ ਆ ਪਹਿਲਾ ਸੂਆ, ਤੇ ਆਹ ਦੇਖ ਲਓ ਹੁਣ ਦਿਨ ਹਜੇ ਵੀ ਇਹਦੇ ਵੀ ਬਾਕੀ ਪਏ ਆ।
ਪਹਿਲਾ ਸੂਆ ਸੂਣ ਵਾਲੀ ਵਹਿੜ ਆ, ਲੇਵੇ ਤੋਂ ਤੁਸੀਂ ਜੱਜਮੈਂਟ ਲਾ ਲਓ। ਬਾਈ ਜੀ, ਕੀ ਰੇਟ ਰਹੂ?
ਬਾਈ ਜੀ, ਇਹਦਾ ਸਿਰਫ ਹੀ 75,000 ਰੁਪਇਆ ਲਵਾਂਗੇ ਜੀ ਆਪਾਂ।
ਅੱਛਾ ਜੀ।
ਹਾਂਜੀ।
ਲੋ ਵੀ ਅੱਜ ਤਾਂ ਬੱਲੇ ਬੱਲੇ ਹੋਣ ਵਾਲੀ ਗੱਲਬਾਤ ਹੀ ਹੋ ਗਈ। ਫਿਰ ਤੁਸੀਂ ਆਖੋਗੇ ਬਾਈ ਸੁਰਿੰਦਰ ਲੈ ਕੇ ਕਿੱਥੋਂ ਆਏ? ਆਹਾ ਵਹਿੜ 75,000 ਰੁਪਏ ਦੀ ਮਿਲੂਗੀ ਮਿੱਤਰੋ, ਮਾਣ ਤਾਣ ਹੀ ਆ ਬਸ ਵਿੱਚੋਂ, ਠੀਕ ਹੈ ਨਾ ਬਾਈ? ਇੱਕ ਮਿੰਟ। ਅੱਛਾ ਬਾਈ ਸੁਰਿੰਦਰ, ਜਿਵੇਂ ਹੁਣ ਚੌਥਾ ਨੰਬਰ ਆਪਣੀ ਵਹਿੜ ਆ ਗਈ ਆਹ, ਇਹਦਾ ਬਾਈ ਸੂਆ?
ਹਾਂਜੀ, ਇਹ ਤੀਜਾ ਸੂਆ ਸੂਊਗੀ ਜੀ।
ਤੀਜਾ ਸੂਆ।
ਹਾਂਜੀ।
ਅੱਛਾ, ਕਿੰਨੇ ਦਿਨ ਬਾਕੀ ਬਾਈ?
ਇਹਦੇ ਨਾ ਜੀ 10-12 ਦਿਨ ਹੀ ਬਾਕੀ ਹੈ ਜੀ ਇਹਦੇ ਵੀ।
ਠੀਕ ਹੈ ਵੀਰੇ, ਕਿੰਨੇ ਕੁ ਦੁੱਧ ਵਾਲੀ ਆਪਾਂ ਕਹਿ ਸਕਦੇ?
ਇਹ ਨਾ ਜੀ ਪਿਛਲੇ ਸੂਏ ਆਪਾਂ ਐਤਕੀ ਤਾਂ ਗਾਂ ਥੋੜੀ ਜਿਹੀ ਲਿੱਸੀ ਹੈ, ਭਲਾ ਕੋਈ 20-22 ਕਿਲੋ ਦੁੱਧ ਮੰਨ ਕੇ ਲੈ ਲੈ ਜੀ।
ਹਾਂ,
ਜੇ ਬੰਦਾ ਕੋਈ 10 ਦਿਨ ਸਾਂਭ ਲੂਗਾ, ਦੁੱਧ 24-25 ਕਿਲੋ ਦੇਊਗੀ ਜੀ। ਇਹ ਆਪਾਂ ਪਿਛਲੇ ਸੂਏ ਨਾ ਜੀ ਆਪਣੇ ਕੋਲੋਂ ਹੀ ਤੋਕੜ ਗਈ, ਆਪਾਂ 3 ਮਹੀਨਿਆਂ ਦੀ ਤੋਕੜ ਗੱਭਣ ਗਾਂ ਦੇ ਥੱਲੋਂ 23-24 ਕਿਲੋ ਦੁੱਧ ਚਵਾ ਕੇ ਦਿੱਤਾ ਸੀਗਾ ਜੀ।
ਠੀਕ ਹੈ ਜੀ। ਅੱਛਾ, ਠੀਕ ਆ।
ਹਾਂਜੀ।
ਹੁਣ ਇਹਦਾ ਕੀ ਰੇਟ ਰਹੂ ਬਾਈ ਫਿਰ?
ਇਹ ਬਾਈ ਜੀ ਆਪਾਂ 75,000 ਰੁਪਏ ਦੀ ਦੇਵਾਂਗੇ ਜੀ ਫਾਈਨਲ, ਹਾਂ ਨਾ।
ਲੈ ਯਾਰ ਬਾਈ ਯਾਰ, ਤੂੰ ਹੈਰਾਨ ਕਰਨ ਵਾਲੇ ਰੇਟ ਆ ਤੇਰੇ ਮੈਨੂੰ ਅੱਜ। ਲੋ ਵੀ ਆਹਾ ਬਹਿੜ ਦਾ ਕੱਦ ਕਾਠ ਚੈੱਕ ਕਰ ਲਓ, ਇਹ ਬੜੇ ਜਾਇਜ਼ ਰੇਟ ਦੀ ਆਪਾਂ ਗਾਂ ਦਿਖਾਉਣੀ ਆ ਤੁਹਾਨੂੰ, ਸਿਰਫ ਤੋਂ ਸਿਰਫ 75,000। ਇੱਕ ਮਿੰਟ ਬਾਈ, ਇਹ ਆ ਦੇਖੋ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ।
ਹਜੇ ਤਾਂ ਕੱਚੀ ਕੱਚੀ ਹੈ ਜੀ, ਜਿਹਦੇ ਤਿਆਰ ਹੋ ਗਈ 90,000 ਰੁਪਏ ਦਾ ਮਾਲ ਹੈ ਜੀ, 85-90 ਹਜ਼ਾਰ ਦਾ।
ਕਿਵੇਂ ਬਾਈ?
ਕੱਚੀ ਕੱਚੀ ਹੈ ਜੀ, ਜਿੱਦੇ ਤਿਆਰ ਹੋ ਗਈ ਨਾ ਜੀ, ਜੇ ਆਪਾਂ ਕਿਸੇ ਨੂੰ 24-25 ਕਿਲੋ ਦੁੱਧ ਐਤਕੀ ਚਵਾ ਕੇ ਦਿੱਤਾ ਤਾਂ 90,000 ਰੁਪਏ ਦਾ ਮਾਲ ਆ ਜੀ, ਹੱਥੋਂ ਸੱਟਮਾ 75,000 ਦੀ।
ਹਾਂ, ਹੁਣ ਆਪਾਂ 75 ਦੀ ਦੇਣੀ ਹੈ। ਠੀਕ ਆ, ਲੈ ਜਾਓ ਬਾਈ। ਦੇਖ ਲਓ ਮਿੱਤਰੋ ਹਨਾ ਵੀ ਜਿਹੜੀ ਆਹਾ ਵਹਿੜ ਆ ਗਈ ਨਾ, ਆਹਾ ਵਹਿੜ 75,000 ਰੁਪਏ ਦੀ ਆ, ਠੀਕ ਆ, ਜਾਇਜ਼ ਰੇਟ ਵਾਲੀ। ਅੱਜ ਜਦੋਂ ਬਾਈ ਦੀਆਂ ਵਹਿੜਾਂ ਦੇਖੀਆਂ ਲੋਕਾਂ ਨੇ ਤੇ ਲੋਕਾਂ ਨੇ ਯਕੀਨ ਨਹੀਂ ਮੰਨਣਾ ਬਾਈ, ਹਨਾ।
ਵੈੜ ਇਹ ਵੀ ਦੋਂਦੀ ਹੈ ਜੀ, ਪਹਿਲਣਾ ਮੂੰਹ।
ਅੱਛਾ, ਦੋਂਦੀ ਵਹਿੜ, ਪਹਿਲਾ ਸੂਆ, ਠੀਕ ਆ।
ਹਾਂਜੀ, ਪਹਿਲਾ ਸੂਆ ਜੀ।
ਕਿੰਨੇ ਦਿਨ ਬਾਕੀ ਆ ਬਾਈ?
ਇਹਦੇ ਵੀ 10-12 ਦਿਨ ਬਾਕੀ ਹੈਗੇ ਆ ਜੀ ਹਜੇ।
ਅੱਛਾ, 10-12 ਦਿਨ ਇਹਦੇ ਬਾਕੀ ਆ, ਠੀਕ ਆ।
ਹਾਂਜੀ।
ਦੇਖ ਲਓ ਇਹਦਾ ਰੇਟ ਬਾਈ ਫਿਰ।
ਇਹ ਆਪਾਂ 82,000 ਰੁਪਏ ਦੀ ਦੇਵਾਂਗੇ ਜੀ।
ਠੀਕ ਆ, ਇਹ 82,000 ਦੀ ਹੈ।
ਹਾਂਜੀ।
ਨਹੀਂ ਯਾਰ, ਕੱਦ ਕਾਠ ਵੀ ਠੀਕ ਆ ਵਹਿੜ ਦਾ ਤੇ ਲੇਵੇ ਦੀ ਕੁਆਲਿਟੀ ਗੋਲਟੀ ਵੀ ਚੰਗੀ ਹੈ।
ਕੱਚੀ ਕੱਚੀ ਹੈ ਜੀ, ਬਸ ਕੋਈ 10-12 ਦਿਨਾਂ ਦੀ।
ਹਾਂ, 10 ਕੁ ਦਿਨ ਲੈ ਜਾਊ ਬਾਈ ਕਹਿੰਦਾ, ਲੈ ਜਾਓ ਬਾਈ। ਅੱਛਾ ਬਾਈ ਸੁਰਿੰਦਰ, ਜਿਹੜੀ ਤੇਰੀ ਆਹ ਆ ਗਈ।
ਹਾਂਜੀ, ਇਹ ਆਪਣੀ ਪਿਛਲੀ ਵੀਡੀਓ ਵਾਲੀਆਂ ਦੋ ਗਾਈਆਂ ਜੀ।
ਅੱਛਾ,
ਇੱਕ ਤਾਂ ਵੈੜ ਨਾ ਸੂਪੀ ਸੀਗੀ ਜੀ ਕਾਲੀ, ਸੌਦਾ ਵੀ ਬਸ ਇੱਕ ਬੰਦੇ ਨਾਲ ਹੋ ਗਿਆ ਸੀ ਥੋੜਾ ਜਿਹਾ, ਬਾਈ ਨੇ ਰੱਖਤੀ ਜੀ।
ਠੀਕ ਹੈ। ਅੱਛਾ,
ਉਦੋਂ ਮਗਰੋਂ ਇੱਕ ਦਿਨ ਦੋ ਦਿਨ ਫੋਨ ਆਉਂਦੇ ਰਹੇ, ਆਖਦੇ ਰਹੇ ਵੀ ਸੇਲ ਹੋ ਗਈ ਜੀ।
ਹਾਂ,
ਉਹ ਆਪਣੀ ਵੈੜ ਸੂਪੀ ਸੀਗੀ ਜੀ ਕੱਲ ਪਰਸੋਂ। ਹਾਂਜੀ।
ਇਹਦਾ ਸੂਆ ਵੀ
ਇਹ ਦੂਜਾ ਸੂਆ ਜੀ, ਕੱਚੀ ਸੀਗੀ ਵੈੜ, ਹਜੇ ਵੀ ਕੱਚੀ ਹੈ ਜੀ।
ਹਜੇ ਵੀ ਕੱਚੀ ਹੈ, ਠੀਕ ਆ।
ਹਾਂਜੀ, ਹਜੇ ਵੀ ਕੱਚੀ ਹੈ।
ਹੁਣ ਆਪਾਂ ਨੂੰ ਹੋ ਗਏ ਹੋਣਗੇ 8 ਦਿਨ ਵਹਿੜ ਨੂੰ ਆ ਵੀਡੀਓ ਬਣਾਈ ਨੂੰ, ਹਨਾ।
ਹਾਂਜੀ ਹਾਂਜੀ, ਹਜੇ ਵੀ 8 ਤੋਂ 10 ਦਿਨ ਲੈ ਜੂਗੀ ਜੀ ਸੂਣ ਚ।
ਅੱਛਾ ਬਾਈ, ਜਿਵੇਂ ਕੱਚੀ ਕੱਚੀ ਵਹਿੜ ਆ ਗਈ, ਜਿਵੇਂ ਕਿੰਨੇ ਕੁ ਦੁੱਧ ਬਾਅਦ ਵਾਲੀ ਹੈ ਇਹ?
20 ਕਿਲੋ ਤੋਂ ਬਾਹਰ ਦੁੱਧ ਵਾਲੀ ਹੈ ਜੀ।
20 ਕਿਲੋ ਤੋਂ। ਕੀ ਰੇਟ ਬਾਈ ਇਹਦਾ?
ਹਾਂਜੀ ਬਾਈ ਜੀ, ਇਹ 75,000 ਦੀ ਦੇਵਾਂਗੇ ਜੀ, ਹਾਂ ਨਾ ਫਾਈਨਲ ਆਪਾਂ।
ਠੀਕ ਆ। ਲੋ ਵੀ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆਹ ਬੈਠ ਜਾਂਦੀ ਨਾ ਗੋਰੀ ਚਿੱਟੀ, 75,000 ਹੀ ਇਹਦਾ ਰੇਟ ਆ ਮਿੱਤਰੋ। ਲੇਵੇ ਦੀ ਕੁਆਲਿਟੀ ਬਾਹਲੀ ਚੰਗੀ ਹੈ। ਠੀਕ ਆ ਜੀ, ਆ ਜਾਓ ਬਾਈ ਜੀ, ਲਿਆਓ ਕਰਾਂ ਦੂਜਾ ਨਾਗ ਲਿਆਓ।
ਸੱਤਵਾਂ ਨੰਬਰ ਵਹਿੜ ਆ ਬਾਈ ਜਿਹੜੀ ਆਪਣੀ ਆ ਗਈ ਕਾਲੇ ਰੰਗ ਦੀ।
ਹਾਂਜੀ ਹਾਂਜੀ,
ਅੱਛਾ, ਕਾਲੇ ਰੰਗ ਦੀ ਵਹਿੜ ਦਾ ਸੂਆ ਬਾਈ?
ਇਹ ਬਾਈ ਜੀ ਦੂਜਾ ਸੂਆ ਜੀ, ਇਹ ਪਰਸੋਂ ਸੂ ਪਈ ਸੀਗੀ।
ਪਰਸੋਂ ਸੂਪੀ।
ਹਾਂਜੀ, ਤੇ ਜਿਵੇਂ ਗੱਭਣ ਠੰਡੀ ਸੀਗੀ ਨਾ ਜੀ, ਐ ਨਹੀਂ ਵੀ ਸੂ ਕੇ ਕੋਈ ਬੱਚੇ ਦੀ ਘਬਰਾਹਟ ਕਰੂਗੀ ਜਾਂ ਕਿਵੇਂ।
ਠੀਕ। ਹਾਂ ਹਾਂ,
ਕੁੱਤਿਆਂ ਤੋਂ ਥੋੜਾ ਜਿਹਾ ਜ਼ਰੂਰ ਡਰਦੀ ਹੈ ਜੀ, ਆਪਣੇ ਇੱਥੇ ਕੁੱਤੇ ਬੱਝੇ ਹੋਏ ਸੀਗੇ, ਤੇ ਐ ਨਹੀਂ ਵੀ ਕੋਈ ਲੱਤ ਮਾਰ ਜੂਗੀ ਜਾਂ ਕਿਵੇਂ।
ਹਾਂ, ਠੀਕ ਹੈ ਗੱਲ। ਮੈਂ ਵੀਡੀਓ ਤਾਂ।
ਤੇ ਅੱਜ ਬੌਲੇ ਤੋਂ ਜਮਾ ਸਾਫ਼ ਹੈ ਜੀ, 12-13 ਕਿਲੋ ਬੌਲਾ ਇਹਦੇ ਥੱਲੇ ਚੋਣ ਵਾਲਾ ਜੀ।
ਅੱਛਾ, ਇਹ ਆਹ ਦੇਖ ਲਓ ਮਿੱਤਰੋ, ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਆ। ਇਹ ਹਜੇ ਭਲਾਂ ਚ ਆ ਬਾਈ, ਹਨਾ?
ਇਹ ਨਾ ਜੀ ਬੱਚਾ ਇੱਕ ਅੱਗੇ ਖੜਾ ਸੀਗਾ ਜੀ, ਇੱਕ ਪਾਸੋਂ ਚੁੰਗ ਗਿਆ ਬੱਚਾ, ਬਾਕੀ ਕੋਈ ਐ ਨਹੀਂ ਵੀ ਕੋਈ ਕਿਸੇ ਪਾਸੋਂ ਕੋਈ ਧਾਰ ਦਾ ਫਰਕ ਹੋਊਗਾ ਜਾਂ ਕਿਵੇਂ।
ਅੱਛਾ ਬਾਈ, ਇਹਦਾ ਲੈ ਜਾ ਵੀਰੇ, ਲੈ ਜਾ ਬੱਚੇ ਕੋਲੇ ਲੈ ਜਾ। ਇਹਦਾ ਕੀ ਰੇਟ?
ਇਹਦਾ ਬਾਈ ਆਪਾਂ 65,000 ਰੁਪਈਆ ਲਵਾਂਗੇ ਜੀ।
ਠੀਕ ਆ, ਲੈ ਵੀ ਇਹਦਾ ਰੇਟ 65,000 ਰੁਪਈਆ ਹੈਗਾ, ਸੂਈ ਸਵਾਈ ਬਹਿੜਾ।
ਬਾਕੀ ਤੁਸੀਂ ਵੇਖ ਲਓ ਜੀ, 10 ਕੁ ਵਜੇ ਦਾ ਟਾਈਮ ਹੈ ਤਕਰੀਬਨ ਹਜੇ, 10 10:30 ਦਾ ਜੀ।
ਹਾਂ, ਠੀਕ ਆ ਗੱਲ।
ਆਪਣਾ ਵੀਡੀਓ ਦਾ ਐ ਨਹੀਂ ਵੀ ਕੋਈ ਦੁੱਧ ਰੁਕਿਆ ਹੋਊਗਾ ਜਾਂ ਕਿਵੇਂ।
ਹਾਂ, ਇਹ ਵੀ ਗੱਲ ਪੱਕੀ ਹੈ, ਨਹੀਂ ਸਹੀ ਗੱਲ ਆ।
ਹਾਂਜੀ,
ਲੈ ਵੀ 65,000 ਰੁਪਈਏ ਦੀ ਆਹ ਬੱਚੇ ਦਾ ਕਰਕੇ ਬਾਹਲਾ ਤਾਫੜ ਦੀ।
ਇਹ ਬਾਈ ਜੀ ਕੋਈ ਵੀ ਬੰਦਾ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦਾ ਜੀ।
ਠੀਕ ਹੈ ਗੱਲ। ਨਹੀਂ, ਆਹ ਦੇਖ ਲਓ ਤੁਸੀਂ, ਸੋਹਣੀ ਆ ਗਈ ਵਹਿੜ। ਅੱਛਾ ਬਾਈ, ਜਿਹੜੀ ਆਹ ਵਹਿੜ ਆ ਗਈ, ਇਹ ਵਹਿੜ ਦਾ ਸੂਆ?
ਹਾਂਜੀ, ਇਹ ਦੂਜਾ ਸੂਆ ਹੈ ਜੀ।
ਦੂਜਾ ਸੂਆ, ਠੀਕ ਆ, ਦੂਜਾ ਸੂਆ।
ਤੋਰ ਪੁੱਤ,
ਦਿਨ ਕਿੰਨੇ ਬਾਕੀ ਹੈ ਬਾਈ?
ਇਹਦੇ 10-12 ਦਿਨ ਬਾਕੀ ਹੈ ਜੀ ਇਹਦੇ ਵੀ।
10-12 ਦਿਨ ਬਾਕੀ ਨੇ।
ਹਾਂਜੀ, 24-25 ਸੇਰ ਦੁੱਧ ਵਾਲੀ ਠੰਡੀ ਹੈ ਜੀ।
ਠੀਕ ਆ। ਕਿੰਨੇ ਕੁ ਦੁੱਧ ਬਾਅਦ ਵਾਲੀ ਬਾਈ?
ਮਾਲਕ ਤਾਂ ਪਹਿਲੇ ਸੂਏ ਹੀ 24-25 ਕਿਲੋ ਦੁੱਧ ਦੱਸਦੇ ਸੀਗੇ ਚੋਇਆ ਵਿਆ।
ਅੱਛਾ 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 ਬਾਈ,
ਬਾਕੀ ਪੂਰੇ ਵਜਨ ਵਜੂਦ ਵਾਲੀ ਠੰਡੀ ਮਿੱਠੀ ਪੂਰੀ ਫੁੱਲ ਬਾਡੀ ਵਾਲੀ ਵਹਿੜ ਹੈ ਜੀ।
ਠੀਕ ਆ ਗੱਲ।
ਹਾਂਜੀ,
ਦੇਖੋ ਠੰਡੀ ਆ, ਬੱਚਾ ਜਿਵੇਂ ਦੇਖ ਲਓ ਤੁਸੀਂ, ਇੰਨੀ ਠੰਡੀ ਆ ਵੀ ਜਵਾਕ ਥੱਲੇ ਬੈਠਾ। ਤੇ ਇਹਦਾ ਰੇਟ ਕੀ ਰਹੂ ਬਾਈ?
ਇਹ ਬਾਈ ਆਪਾਂ 85,000 ਰੁਪਏ ਦੀ ਦੇਵਾਂਗੇ।
85 ਦੀ।
ਹਾਂਜੀ,
ਠੀਕ ਆ। ਲੋ ਵੀ ਜਿਵੇਂ ਜਿਵੇਂ ਗਾਹਾਂ ਗਾਵਾਂ ਆਉਂਦੇ ਆ ਹਨਾ ਵੀ ਰੇਟ ਦੇ ਹਿਸਾਬ 'ਚ, ਤੇ ਨਾੜਾਂ ਨੂੜਾਂ ਬੜੀਆਂ ਨੇ ਲੇਵੇ ਤੇ। ਆਹ ਵਹਿੜ 85,000 ਰੁਪਏ ਦੀ ਮਿਲੂਗੀ ਤੇ ਅਡਰ ਦੀ ਕੁਆਲਿਟੀ ਹਜੇ ਇਹਨੇ ਹੋਰ ਬਣਾਉਣੀ ਆ।
ਹਜੇ ਤਾਂ ਜੀ 10 ਤੋਂ 12 ਦਿਨ ਬਾਕੀ ਹੈ ਜੀ। ਠੱਲੀ ਪੁੱਤ, ਤੁਸੀਂ ਨਾ ਐਂ ਦੇਖੋ ਵੀ ਐ ਨਰਮ ਪਈ ਹੈ ਜੀ, ਕਾਗਜੀ ਨਿੰਬੂ ਵਰਗੀ ਐ ਥੱਲੇ।
ਹਾਂ, ਸਹੀ ਗੱਲ ਆ। ਇਹ ਆ ਦੇਖੋ। ਠੀਕ ਆ ਵੀਰੇ, ਲੈ ਚੱਲੋ। ਹੋਰ ਹੈਗੀ ਨਾ?
ਹਾਂਜੀ, ਹੈਗੀ ਹੈ ਜੀ ਇੱਕ ਵਾਰ।
ਅੱਛਾ ਬਾਈ ਸੁਰਿੰਦਰ, ਜਿਹੜੇ ਆਪਣੇ ਕੋਲ ਲਾਸਟ ਨੰਬਰ ਦੇ ਉੱਤੇ ਗਾਂ ਆਈ ਆ ਜਿਹੜੀ, ਇਹ ਗਾਂ ਜਿਹੜੀ ਹੈਗੀ ਆ ਕਿੰਨਵਾਂ ਸੂਆ?
ਹਾਂਜੀ ਹਾਂਜੀ, ਇਹ ਨਾ ਜੀ ਤੀਜਾ ਸੂਆ ਹੈ ਜੀ, ਥੋੜਾ ਜਿਹਾ ਖਵਾਈ ਪਿਆਈ ਦਾ ਹੀ ਹੈ ਜੀ ਇਹਦੇ 'ਚ ਫਰਕ।
ਹਾਂ,
ਇਹ ਵੀ ਆਪਣੇ ਕੋਲੋਂ ਹੀ ਗਈ ਸੀ।
ਅੱਛਾ,
ਜੇ ਹੁਣ ਤੁਸੀਂ ਮੰਨੋ ਵੀ ਇਹਨੂੰ ਪੂਰਾ ਮਾਲਕਾਂ ਨੇ ਖਵਾਇਆ ਪਿਆਇਆ ਹੁੰਦਾ ਤੇ ਇਹੀ ਲੱਖ ਰੁਪਏ ਦੀ ਵਹਿੜ ਸੀਗੀ ਜੀ।
ਹਾਂ,
ਇਹ ਆਪਾਂ ਪਿਛਲੇ ਸੂਏ 26-27 ਕਿਲੋ ਦੁੱਧ ਚਵਾ ਕੇ ਦਿੱਤੀ ਸੀਗੀ।
ਅੱਛਾ, ਰਿਸ਼ਤੇ,
ਰਿਸ਼ਤੇਦਾਰਾਂ ਦੀ ਵਿਕਣੀ ਆਈ ਪਈ ਹੈ ਜੀ ਐਤਕੀ।
ਠੀਕ ਹੈ,
ਆਪ ਰਿਸ਼ਤੇਦਾਰ ਬਾਹਰ ਜਾ ਵੜੇ ਤੇ ਜਿਹੜਾ ਕੋਈ ਬੰਦਾ ਪਿੱਛੇ ਸਾਂਭਣ ਵਾਲਾ ਸੀਗਾ ਜੀ, ਇੱਥੇ ਪਰਿਵਾਰ ਨਹੀਂ ਰਿਹਾ ਜੀ, ਬਜ਼ੁਰਗ ਰਹਿ ਗਏ, ਤੇ ਉਹਨੇ ਬਸ ਨਾ ਵੀ ਜਮਾਂ ਸਾਂਭੀ ਨਹੀਂ ਗਈ, ਰਿਸ਼ਤੇਦਾਰਾਂ ਨੇ ਸਾਂਭਣ ਕੰਨੂ ਵਹਿੜ ਦੀ ਜੜ ਕੱਢਤੀ ਜੀ।
ਹਾਂ ਹਾਂ, ਠੀਕ ਹੈ।
ਇਹਦੀ ਆਪਣੇ ਕੋਲੇ ਪਿਛਲੇ ਸੂਏ ਦੀ ਵੀਡੀਓ ਵੀ ਹੈਗੀ ਹੈ ਜੀ।
ਅੱਛਾ, ਹੁਣ ਕੀ ਕਿੰਨਾ ਕੁ ਦੁੱਧ ਮਤਲਬ ਕਹਿ ਕੇ ਦੇਣਾ ਆਪਾਂ?
ਹਾਂਜੀ, ਹੁਣ ਆਪਾਂ 15-16 ਕਿਲੋ ਦੁੱਧ ਆਖ ਕੇ ਦੇ ਦਿਆਂਗੇ, ਦੁੱਧ ਇਹ ਵੀ 20 ਕਿਲੋ ਤੋਂ ਬਾਹਰ ਦੇ ਦੂਗੀ।
ਦੇਊ ਤਾਂ ਵੱਧ ਹਨਾ।
ਹਾਂਜੀ, ਇਹ ਆਪਾਂ ਜੀ 55,000 ਰੁਪਏ ਦੀ ਦੇ ਦਿਆਂਗੇ ਜੀ।
ਤੇ ਕੀ ਰੇਟ ਰਹੂ? ਵਾਹ ਯਾਰ, ਕਮਾਲ ਹੀ ਕਰਤੀ। ਲੈ ਜਾ ਪੁੱਤ ਪਰਲੇ ਪਾਸੇ।
ਤੋਰ ਲਿੱਸੀ ਲਿੱਸੀ ਜ਼ਰੂਰ ਹੈ ਜੀ, ਜਿਵੇਂ ਹਜੇ 10-12 ਦਿਨ ਸੂਣ ਚ ਲੈ ਜੂਗੀ।
ਲੈ ਵੀ ਮਿੱਤਰੋ, ਬਾਈ ਤਾਂ 15 ਕਿਲੋ ਦੁੱਧ।
ਜੇ ਬੰਦੇ ਨੇ ਹੁਣ ਵੀ ਕਿਸੇ ਨੇ ਇਹ 15 ਦਿਨ 20 ਦਿਨ ਸਾਂਭ ਲਈ ਨਾ ਜੀ, ਤੇ ਮੁੱਲ ਮੋੜ ਜੂਗੀ ਜੀ।
ਹਾਂ, ਲੈ ਵੀ ਆਹ ਦੇਖ ਲਓ ਤੁਸੀਂ ਹਨਾ,
ਇਹਨੂੰ ਕੋਈ ਹੁਣ ਵੀ ਗੱਟਾ ਸੂਏ ਤੋਂ ਕੋਈ ਟ੍ਰਾਂਜੈਕਸ਼ਨ ਦਾ ਕੋਈ ਮਹੀਨਾ ਖਵਾਤਾ ਕਰਤਾ ਜੀ ਤੇ ਮੁੱਲ ਮੋੜ ਜਾਣਾ ਜੀ ਇਹਨੇ।
ਹਾਂ ਲੈ ਜਾ ਪੁੱਤ, ਠੀਕ ਹੈ ਗੱਲ। ਨਹੀਂ ਆਹ ਦੇਖ ਲਓ, ਆਹ ਵਹਿੜ ਬਾਈ ਦੇ ਕਹਿਣ ਮੁਤਾਬਕ ਹਨਾ ਮੁੱਲ ਮੋੜਨ ਵਾਲੀ ਵਹਿੜ ਹੀ ਆ, ਲਿੱਸੀ ਜ਼ਰੂਰ ਆ। ਤੇ ਜਿਹੜਾ ਰੇਟ ਜਿਹੜਾ ਹੈਗਾ ਨਾ ਇਸ ਵਹਿੜ ਦਾ, ਤੁਹਾਨੂੰ 55,000 ਰੁਪਏ ਦੀ ਆਹ ਗਾਂ ਦੇ ਦੇਣਗੇ। ਤੀਜਾ ਸੂਆ ਸੂਣ ਵਾਲੀ ਗਾਂ ਆ ਗਈ ਇਹ। ਠੀਕ ਆ ਬਾਈ, ਜਿਹੇ ਜੇ ਕਹਿੰਦੇ ਹੁੰਦੇ ਆ, ਮਾਲ ਮੁੱਲ ਹੀ ਜਾਂਦਾ ਹੁੰਦਾ ਕੰਮ ਬਾਈ ਕਿ ਨਹੀਂ?
ਹਾਂਜੀ ਹਾਂਜੀ
ਥੋੜਾ ਜਿਹਾ ਫਰਸ਼ ਦਾ ਪੱਕਾ ਜਿਹਾ ਜ਼ਰੂਰ ਮੰਨਦੀ ਆ।
ਹਾਂਜੀ।
ਅੱਛਾ ਬਾਈ, ਰੂਟੀਨ ਦੇ ਵਿੱਚ
ਆਪਾਂ 2 ਦਿਨਾਂ 'ਚ ਇਹ ਵੀ ਹਟਾ ਦਿਆਂਗੇ ਜੀ।
ਅੱਛਾ
ਇਹਨੂੰ ਕਾਪਰ ਕਬਾੜ ਦਾ ਸਟੀਮ ਵਿਟ JMC 2 injection ਲੱਗ ਗਏ ਨਾ 5-5 ml ਦੇ, ਗਾਂ ਦਾ ਸਰੀਰ ਕਸਿਆ ਜਾਣਾ ਜੀ ਸਾਰਾ, ਪੈਰ ਪੂਰ ਕਰੜੇ ਹੋ ਜਾਣੇ ਆ।
ਅੱਛਾ ਠੀਕ ਹੈ ਗੱਲ।
ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਦਰਸ਼ਕਾਂ ਨਾਲ ਆਪਦਾ ਇੱਕ ਫਾਰਮੂਲਾ ਵੀ ਸਾਂਝਾ ਕੀਤਾ।
ਨਹੀਂ ਜੀ, ਅਕਸਰ ਜਦੋਂ ਇਹਨਾਂ ਦੇ ਵਿੱਚ ਆਪਾਂ ਵਿਚਰਦੇ ਆ ਜੀ, ਸਾਰਾ ਹੀ ਕਰਨਾ ਪੈਂਦਾ ਜੀ।
ਸਹੀ ਗੱਲ।
ਹਾਂਜੀ।
ਅੱਛਾ ਬਾਈ, ਨੰਬਰ ਬੋਲੀ ਜਰਾ ਲਾਸਟ।
ਨੰਬਰ ਆਪਣਾ ਕਾਲਿੰਗ ਵਾਲਾ ਜੀ 795 33165 ਜੀ, WhatsApp ਵਾਲਾ ਜੀ 9417455158 ਜੀ।
ਠੀਕ ਆ ਬਾਈ, ਰੂਟੀਨ ਦੇ ਵਿੱਚ ਬਾਈ ਫਿਰ ਚੱਲੀ ਜਾਂਦਾ ਹੁਣ ਕੰਮ?
ਹਾਂਜੀ ਹਾਂਜੀ, ਚੱਲੀ ਜਾਂਦਾ ਜੀ, ਹੁੰਦੀਆਂ ਹੀ ਆ ਗਾਵਾਂ ਜੀ।
ਠੀਕ ਆ। ਹੁਣ ਮਤਲਬ ਚਾਰ ਚੂਰ ਪਾਉਣਾ ਹੈ ਕਿ ਹਜੇ ਮਤਲਬ?
ਚਾਰ ਤਾਂ ਹਜੇ ਮਹੀਨਾ ਲੱਗ ਜੂਗਾ ਜੀ, ਸਵਾ ਮਹੀਨਾ ਲੱਗ।
ਹਾਂ ਸੱਚ, ਹਜੇ ਤਾਂ ਮੱਕੀ ਨਾ, ਮੈਂ ਕਹਿੰਦਾ ਸੱਚ ਮੱਕੀ ਮੁੱਕੀ ਬੀਜ ਲਈ ਹਜੇ।
ਹਾਂਜੀ, ਮੱਕੀ ਤਾਂ ਲੱਕ ਲੱਕ ਖੜੀ ਹੈ ਜੀ।
ਠੀਕ ਹੈ ਗੱਲ।
ਹਾਂਜੀ
ਤੇ ਬਾਈ ਫਿਰ ਐਤਕੀ ਚਾਰ ਘਟ ਗਿਆ ਹਨਾ?
ਹਾਂਜੀ, ਐਤਕੀ ਖਤਮ ਹੋ ਗਿਆ ਜੀ ਆਪਣੇ ਕੋਲੇ ਚਾਰ।
ਹਾਂ ਠੀਕ ਹੈ।
ਆਪਣੇ ਕੋਲੇ ਕੀ 80% ਫਾਰਮ ਵਾਲਿਆਂ ਕੋਲੇ ਚਾਰ ਖਤਮ ਹੈ ਜੀ।
ਅੱਛਾ
ਤੇ ਜਿਹੜਾ ਚਾਰ ਐਤਕੀ ਮਿਲਿਆ ਵੀ ਨਹੀਂ ਗਿਆ ਜੀ ਕਿਸੇ ਪਾਸੋਂ ਇੰਨਾ ਕਿ ਜਿਹੜਾ ਇੱਕ ਚਾਰ ਵੇਚਣ ਵਾਲੇ ਸੀਗੇ ਨਾ ਜੀ, ਨਵਾਂ ਚਾਰ ਜ਼ਰੂਰ ਪਿਆ ਜਿਹੜਾ ਹੁਣ ਬੰਨਿਆ ਵਿਆ, ਤੇ ਪੁਰਾਣਾ ਚਾਰ ਕਿਸੇ ਕੋਲੇ ਵੇਚਣ ਵਾਲੇ ਬੰਦੇ ਕੋਲੇ ਵੀ।
ਠੀਕ ਹੈ, ਠੀਕ ਹੈ। ਅੱਛਾ ਬਈ ਫਾਰਮ ਜਿਵੇਂ ਆਪਾਂ ਮਾੜੀਆਂ ਜਿਹੀਆਂ ਇੱਕ ਦੋ ਗੱਲਾਂ ਫਾਰਮ ਦੀਆਂ ਸਾਂਝੀਆਂ ਕਰਦੇ ਹਾਂ ਅੱਜ, ਚਲੋ ਮਤਲਬ ਵੀਡੀਓ ਤਾਂ ਲੰਮੀ ਹੁੰਦੀ ਹੁੰਦੀ ਆ, ਤੇ ਕਿਵੇਂ ਫਾਰਮ ਦਾ ਕੰਮ?
ਹਾਂਜੀ ਹਾਂਜੀ, ਵਧੀਆ ਕੰਮ ਹੈ ਜੀ।
ਠੀਕ ਹੈ,
ਆਪਾਂ ਨੂੰ ਪਸ਼ੂ ਰੱਖਣਾ ਆਉਣਾ ਚਾਹੀਦਾ ਜੀ, ਆਪਾਂ ਉਹਨੂੰ ਕੀ ਖਵਾਉਣਾ ਪਿਆਉਣਾ ਹੈ, ਕਿਵੇਂ ਇਹਦੇ ਤੋਂ ਦੁੱਧ ਲੈ ਸਕਦੇ ਹਾਂ ਜੀ।
ਠੀਕ ਹੈ,
ਆਪਾਂ ਉਹਨਾਂ ਨੂੰ ਚਿਚੜਾਂ ਨਾਲ ਹੀ ਮਾਰਤਾ ਤਾਂ ਕਿੱਥੋਂ ਦੁੱਧ ਦੇਣਗੀਆਂ ਜੀ।
ਠੀਕ ਹੈ ਗੱਲ।
ਹਾਂਜੀ, ਆਪਾਂ ਨੂੰ ਉਹਨਾਂ ਦੀ ਫੀਡ ਬਾਰੇ ਪੂਰਾ ਧਿਆਨ ਹੋਣਾ ਚਾਹੀਦਾ ਜੀ, ਰੱਖ ਰਖਾਅ ਬਾਰੇ।
ਉਹ ਫਾਇਦਾ ਹੈਗਾ ਨਾ ਬਈ ਦੁੱਧ 'ਚ ਹਨਾ, ਜਿਹੜੇ ਨਵੇਂ ਭਰਾ ਜੁੜਦੇ ਆ ਤੇ ਕਰਨਾ ਚਾਹੀਦਾ ਕੰਮ।
ਪੂਰਾ ਹੀ ਹੈ ਜੀ। ਹਾਂਜੀ ਹਾਂਜੀ, ਹੈਗਾ ਜੀ। ਹਾਂਜੀ ਬਾਈ ਜੀ, ਕੰਮ ਆਪਦੇ ਕੰਮ ਵਰਗੀ ਰੀਸ ਹੀ ਨਹੀਂ ਗੀ ਜੀ।
ਸਹੀ ਗੱਲ ਹੈ,
ਚਲੋ ਬਾਹਲਾ ਤਾਂ ਫਿਰ ਆਪਾਂ ਨਹੀਂ ਆਂਦੇ ਵੀ ਕਰਮਾਂ ਵਾਲੀਆਂ ਐ ਨਹੀਂ ਵੀ ਕਿਤੇ ਆੜਤ ਤੇ ਜਾਣਾ ਪਊਗਾ ਜਾਂ ਕਿਵੇਂ, ਬਸ ਘਰੋਂ ਹੀ ਸਾਰ ਦਿੰਦੀਆਂ ਜੀ।
ਸਹੀ ਗੱਲ ਹੈ।
ਹਾਂਜੀ।
ਨਹੀਂ, ਬਹੁਤ ਬਹੁਤ ਧੰਨਵਾਦ। ਲੋ ਵੀ ਮਿੱਤਰੋ, ਜਿਹੜਾ ਇਧਰਲੇ ਪਾਸੇ ਇਹ ਬਾਈ ਦਾ ਫਾਰਮ ਆ ਗਿਆ ਤੇ ਇਹ ਬਾਈ ਆਪਦੀਆਂ ਫਾਰਮ ਦੇ ਵਿੱਚ ਗਾਵਾਂ ਪਰਸਨਲ ਤੌਰ ਤੇ ਵੀ ਰੱਖਦੇ ਨੇ, ਠੀਕ ਹੈ। ਤੇ ਕਰਮ ਵਾਲੀਆਂ ਬਾਈ ਕਹਿੰਦਾ ਵੀ ਆੜਤ ਤੇ ਮਤਲਬ ਆੜਤ ਵਾਲੀ ਦੁਕਾਨ ਤੇ ਜਾਣ ਦੀ ਲੋੜ ਨਹੀਂ ਹੈਗੀ, ਜੇ ਆਪਾਂ ਇਹਨਾਂ ਦੀ ਸੇਵਾ ਕਰਾਂਗੇ ਤੇ ਇਹ ਆਪਣੀਆਂ ਵੀ ਸੇਵਾ ਫੁੱਲ ਨਿਭਾਉਣਗੀਆਂ, ਆਪਦਾ ਕਰਮ ਵੀ ਫੁੱਲ ਨਿਭਾਉਣਗੀਆਂ। ਤੇ ਕਿਵੇਂ ਲੱਗਿਆ ਇਸ ਬਾਈ ਦਾ ਫਾਰਮ ਇਹ ਵੀ ਦੱਸਿਓ ਜ਼ਰੂਰ। ਧੰਨਵਾਦ ਸਾਰੇ ਭਰਾਵਾਂ।